ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, ਨੀਅਰ ਅਬਾਊਟ 8 ਕੁ ਵਜੇ, 8 ਕੁ ਵਜੇ ਦੇ ਕਰੀਬ ਟਾਈਮ ਸੀਗਾ। ਮੈਂ ਕਿਚਨ ਦਾ ਕੰਮ ਆਪਣਾ ਸਾਰਾ ਮੈਨੇਜ ਕਰ ਲਿਆ ਸੀਗਾ, ਲਾਈਕ ਬ੍ਰੇਕਫਾਸਟ ਦੀ ਤਿਆਰੀ ਸੀਗੀ, ਖਾਣੇ ਦੀ ਤਿਆਰੀ ਵਿਆਰੀ ਕਰਕੇ ਸਾਰਾ ਕੰਮ ਹੈਂਡਲ ਜਿਹਾ ਕਰਕੇ ਫਿਰ ਮੈਂ ਦੂਜੇ ਕੰਮ 'ਤੇ ਹੱਥ ਪਾਉਂਦੀ ਹੁੰਦੀ ਹਾਂ, ਕਿਉਂਕਿ ਪਹਿਲਾਂ ਤਾਂ ਇੱਕ ਵਾਰ ਆਪਣਾ ਸਵੇਰੇ ਮਾਰਨਿੰਗ 'ਚ ਉੱਠਦੇ ਹੀ ਕਿਚਨ 'ਚ ਹੀ ਆਪਣਾ ਬਿਜ਼ੀ ਰੂਟੀਨ ਹੁੰਦਾ ਹੈ ਨਾ, ਖਾਣੇ ਦੀ ਤਿਆਰੀ ਪਹਿਲਾਂ ਤਾਂ ਸਾਰਾ ਦਿਨ ਚਾਹ ਪਾਣੀ, ਫਿਰ ਖਾਣੇ ਦੀ ਤਿਆਰੀ ਹੋ ਜਾਂਦੀ ਹੈ। ਅਤੇ ਮੈਂ ਆਪਣਾ ਬ੍ਰੇਕਫਾਸਟ ਕਰਕੇ, ਚਾਹ ਪੀ ਕੇ ਫਿਰ ਮੈਂ ਲੱਗੀ ਸੀ ਡਸਟਿੰਗ ਕਰਨ, ਜੋ ਕਿ ਬਹੁਤ ਬਹੁਤ ਜ਼ਰੂਰੀ ਹੈ। ਇਹੋ ਜਿਹੇ ਮੌਸਮ ਵਿੱਚ ਆਪਾਂ ਇਹਨੂੰ ਇਗਨੋਰ ਨਹੀਂ ਕਰ ਸਕਦੇ ਵੀ ਡਸਟਿੰਗ ਨਹੀਂ ਕਰਨੀ। ਇੱਕ ਦਿਨ ਕਰ ਸਕਦੇ ਹਾਂ, ਦੂਸਰੇ ਦਿਨ ਉਸ ਤੋਂ ਵੀ ਜ਼ਿਆਦਾ ਗੰਦਾ ਹੋ ਜਾਂਦਾ, ਫਿਰ ਐਂ ਦਿਲ ਲੱਗਦਾ ਵੀ ਨਹੀਂ, ਅੱਜ ਨਹੀਂ ਆਪਾਂ ਇਹਨੂੰ ਛੱਡ ਸਕਦੇ, ਅਣਦੇਖਿਆ ਨਹੀਂ ਕਰ ਸਕਦੇ, ਵੀ ਡਸਟਿੰਗ ਕਰਨੀ ਪਊਗੀ। ਉਹ ਮਨ ਤਾਂ ਹੀ ਕਹਿਣਾ ਹੁੰਦਾ ਵੀ ਸ਼ਾਮ ਤੱਕ ਫਿਰ ਉਹੋ ਜਿਹਾ ਹੋ ਜਾਣਾ ਹੈ ਨਾ, ਕੀ ਫਾਇਦਾ ਕਰਕੇ, ਪਰ ਇੱਦਾਂ ਛੱਡ ਤਾਂ ਨਹੀਂ ਸਕਦੇ ਹੈਗੇ ਵੀ ਸ਼ਾਮ ਤੱਕ ਉਵੇਂ ਹੋ ਜਾਊ। ਸਫਾਈ ਦੇਖੋ ਕਰਨੀ ਬਣਦੀ ਹੈ ਅਤੇ ਡਸਟ ਵੀ ਬਹੁਤ ਬਹੁਤ ਜ਼ਿਆਦਾ ਆਉਂਦੀ ਹੈ। ਅਤੇ ਮੈਂ ਕਿਹਾ ਚਲੋ ਡਸਟਿੰਗ ਕਰ ਲਈਏ ਸ਼ੁਰੂ। ਜਦੋਂ ਸ਼ੁਰੂ ਕੀਤਾ ਮੈਂ, ਉਦੋਂ ਤਾਂ ਮੈਂ ਥੋੜ੍ਹਾ ਹੀ ਸੀ ਕਰਨਾ, ਮੇਰਾ ਮਨ ਇਹ ਕਹਿ ਰਿਹਾ ਸੀ ਵੀ ਥੋੜ੍ਹੀ ਜਿਹੀ ਡਸਟਿੰਗ ਕਰ ਦਿੰਦੀ ਚਲੋ। ਫਿਰ ਮੈਨੂੰ ਮੇਰਾ ਦਿਲ ਲੱਗਿਆ ਕੰਮ ਕਰਨ ਵਿੱਚ, ਕਿਉਂਕਿ ਮੈਨੂੰ ਅੱਜ ਕਿਸੇ ਨੇ ਇੰਟਰਫੇਅਰ ਨਹੀਂ ਕਰਿਆ, ਕਿਸੇ ਨੇ ਮੈਨੂੰ ਕੰਮ ਤੋਂ ਹਟਾਇਆ ਨਹੀਂ। ਫਿਰ ਅੱਛਾ ਲੱਗਿਆ ਜਦੋਂ ਆਪਾਂ ਨੂੰ ਕੋਈ ਕੰਮ ਤੋਂ ਹਟਾਵੇ ਨਾ, ਕੋਈ ਆਵਾਜ਼ ਨਾ ਨਾ ਮਾਰੇ, ਫਿਰ ਐਂ ਲੱਗਦਾ ਵੀ ਚਲੋ ਥੋੜ੍ਹਾ ਜਿਹਾ ਹੋਰ ਕਰ ਲੈਂਦੇ, ਥੋੜ੍ਹਾ ਜਿਹਾ ਹੋਰ ਕਰ ਲੈਂਦੇ, ਵਧੀਆ ਲੱਗਦਾ ਕੰਮ ਕਰਨਾ। ਅਤੇ ਬਹੁਤ ਥੋੜ੍ਹੇ ਥੋੜ੍ਹੇ ਮੈਂ ਕਲਿੱਪਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਡਸਟਿੰਗ ਦੀ, ਕਿਉਂਕਿ ਤੁਸੀਂ ਮੇਰਾ ਫਿਰ ਸੇਮ ਰੂਟੀਨ ਉਹੀ ਦੇਖ ਕੇ ਬੋਰ ਹੋ ਜਾਂਦੇ ਹੋ। ਬਹੁਤ ਥੋੜ੍ਹੇ ਥੋੜ੍ਹੀਆਂ ਮੈਂ ਕਲਿੱਪਸ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ, ਕਿਉਂਕਿ ਫਿਰ ਡੇਲੀ ਰੂਟੀਨ ਦੇ ਵਲੋਗ ਹੁੰਦੇ ਨੇ, ਜੋ ਡੇਲੀ ਦੇ ਕੰਮ ਹੁੰਦੇ ਤੁਹਾਡੇ ਨਾਲ ਸ਼ੇਅਰ ਕਰਨੇ ਬਣਦੇ ਹੀ ਨੇ। ਫਿਰ ਡਸਟਿੰਗ ਜਿੰਨੀ ਮਰਜ਼ੀ ਕਰ ਲਓ, ਆਹ ਵਾਲੇ ਮੌਸਮ ਵਿੱਚ ਸੱਚੀ ਐਂ ਲੱਗੂ ਵੀ ਉਨੀ ਥੋੜ੍ਹੀ ਹੈ, ਅਗਲੇ ਦਿਨ ਫੇਰ ਐਂ ਲੱਗੂ ਵੀ ਫੇਰ ਡਸਟਿੰਗ ਕਰੋ। ਪਰ ਉਹੀ ਗੱਲ ਫਿਰ ਡੇਲੀ ਰੂਟੀਨ 'ਚ ਆਪਾਂ ਸੇਮ ਕੰਮ ਕਰਾਂਗੇ, ਆਪਾਂ ਵੀ ਬੋਰ ਹੋ ਜਾਂਦੇ ਹਾਂ। ਅਤੇ ਬਸ ਐਂ ਆ ਨਾ, ਬਦਲ ਬਦਲ ਕੇ ਰੂਟੀਨ ਕੰਮ ਕਰ ਲੈਂਦੇ, ਕਦੇ ਡਸਟਿੰਗ ਕਰ ਲਈ, ਕਦੇ ਨਾ ਕਰ ਲਈ, ਕਦੇ ਕੱਪੜੇ ਧੋ ਲਏ। ਅਤੇ ਅੱਜ ਮੈਂ ਰੂਮਸ ਡਸਟਿੰਗ ਵੀ ਕਰਤੀ ਨਾਲ ਹੀ, ਜੋ ਕਿ ਮੈਂ ਬਹੁਤ ਘੱਟ ਕਰਦੀ ਹੁੰਦੀ ਹਾਂ। ਜਿਹੜੇ ਰੂਮਸ ਅਸੀਂ ਨਹੀਂ ਯੂਜ਼ ਕਰਦੇ, ਉਹ ਮੈਂ ਹਫ਼ਤੇ 'ਚ ਇੱਕ ਵਾਰ ਡਸਟਿੰਗ ਕਰਦੀ ਹਾਂ ਉਹਨਾਂ ਦੀ। ਚਲੋ ਜਿਵੇਂ ਸਾਡੇ ਵਾਲਾ ਰੂਮ ਯੂਜ਼ ਹੁੰਦਾ, ਉਹਦੀ ਡੇਲੀ ਵਾਂਗੂ ਡਸਟਿੰਗ ਹੋ ਜਾਂਦੀ ਆ। ਜਿਹੜੇ ਰੂਮਸ ਯੂਜ਼ ਨਹੀਂ ਆਉਂਦੇ, ਉਹ ਹਫ਼ਤੇ 'ਚ ਇੱਕ ਵਾਰ ਕਰ ਦਿਉ, ਚਲੋ ਹਫ਼ਤਾ ਵਧੀਆ ਲੰਘ ਜਾਂਦਾ, ਕਿਉਂਕਿ ਉਹਨਾਂ ਵਿੱਚ ਨਾ ਕੋਈ ਖਿਲਾਰਾ ਪੈਂਦਾ, ਨਾ ਕੋਈ ਇੰਨੀ ਜ਼ਿਆਦਾ ਡਸਟ ਆਉਂਦੀ, ਜਦੋਂ ਆਪਾਂ ਯੂਜ਼ ਹੀ ਨਹੀਂ ਕਰਦੇ ਹੈਗੇ। ਅਤੇ ਇਸ ਕਰਕੇ ਉੱਥੇ ਡਸਟ ਵੀ ਨਹੀਂ ਆਉਂਦੀ ਹੈਗੀ, ਬਹੁਤ ਘੱਟ ਆਉਂਦੀ ਡਸਟ ਯਾਨੀ ਕਿ। ਅਤੇ ਅੱਜ ਨਾ ਮੇਰਾ ਸਵੇਰੇ ਸਵੇਰੇ ਇਹ ਮਨ ਹੋ ਰਿਹਾ ਸੀ ਮੈਂ ਕੰਮ ਕਰੀ ਚੱਲਾਂ, ਪਰ ਮੈਂ ਬੋਲਾਂ ਨਾ। ਕਦੇ ਕਦੇ ਸਵੇਰੇ ਸਵੇਰੇ ਬੋਲਣ ਨੂੰ ਦਿਲ ਨਹੀਂ ਕਰਦਾ ਹੁੰਦਾ ਨਾ, ਇਸ ਕਰਕੇ ਮੈਂ ਵੀ ਚੁੱਪ ਕਰਕੇ ਕੰਮ 'ਤੇ ਲੱਗ ਗਈ ਅੱਜ। ਕਈ ਵਾਰ ਤਾਂ ਐਂ ਹੁੰਦਾ ਵੀ ਚਲੋ ਠੀਕ ਹੈ, ਅੱਛਾ ਲੱਗਦਾ ਬੋਲਣਾ ਵੀ, ਜਿਵੇਂ ਮੈਂ ਤੁਹਾਡੇ ਨਾਲ ਤੁਹਾਡੇ ਸਾਹਮਣੇ ਹੋ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ। ਅੱਜ ਮੈਂ ਵਲੋਗ ਸਿੱਧਾ ਹੀ ਸ਼ੁਰੂ ਕਰ ਲਿਆ ਸਫਾਈ ਤੋਂ, ਕਿਉਂਕਿ ਅੱਜ ਮਨ ਨਹੀਂ ਹੋ ਰਿਹਾ ਸੀ ਬੋਲਣ ਦਾ। ਕਦੇ ਕਦੇ ਐਂ ਦਿਲ ਕਰਦਾ ਵੀ ਨਹੀਂ ਬੋਲਣਾ ਨਹੀਂ, ਚੁੱਪ ਚਾਪ ਕੰਮ ਹੀ ਕਰੀ ਚੱਲੋ ਬਸ, ਕੰਮ ਕੁੰਮ ਕਰਕੇ ਫਿਰ ਬਾਅਦ ਵਿੱਚ ਦੇਖਾਂਗੇ। ਅਤੇ ਸਾਰੇ ਰੂਮਸ 'ਤੇ ਡਸਟਿੰਗ ਕਰਨ ਤੋਂ ਬਾਅਦ ਮੈਂ ਆਪਣੇ ਰੂਮ ਦੀ ਵੀ ਡਸਟਿੰਗ ਕਰ ਲਈ। ਅਤੇ ਹੁਣ ਮੈਂ ਇੱਥੇ ਚੇਂਜ ਕਰ ਰਹੀ ਹਾਂ ਬੈੱਡ ਸ਼ੀਟ। ਨੀਚੇ ਵਾਲੀ ਬੈੱਡ ਸ਼ੀਟ ਸੇਮ ਮੈਂ ਝਾੜ ਕੇ ਵਿਛਾਤੀ, ਉੱਪਰ ਵਾਲੀ ਬੈੱਡ ਸ਼ੀਟ ਚੇਂਜ ਕਰਤੀ। ਇੱਕ ਹਫ਼ਤੇ ਬਾਅਦ ਮੈਂ ਚੇਂਜ ਕਰ ਦਿੰਦੀ ਹੁੰਦੀ ਹਾਂ, 1 ਵੀਕ ਬਾਅਦ। ਊਂ ਗੰਦੀ ਤਾਂ ਕੋਈ ਹੁੰਦੀ ਨਹੀਂ ਹੈਗੀ ਬੈੱਡ ਸ਼ੀਟ, ਪਰ ਫਿਰ ਆਪਦੇ ਮਨ ਨੂੰ ਐਂ ਹੁੰਦਾ ਵੀ ਨਹੀਂ ਚੇਂਜ ਕਰਦੇ, ਇੱਕ ਹਫ਼ਤਾ ਹੋ ਗਿਆ, ਬਹੁਤ ਹੈ। ਔਰ ਜਿਸ ਦਿਨ ਬੈੱਡ ਸ਼ੀਟ ਚੇਂਜ ਕਰਦੇ ਹਾਂ ਨਾ, ਉਸ ਦਿਨ ਬਹੁਤ ਬਹੁਤ ਵਧੀਆ ਲੱਗਦਾ।
ਆਹ ਵਾਲੀ ਬੈੱਡਸ਼ੀਟ ਮੇਰੀ ਫੇਵਰੇਟ ਬੈੱਡਸ਼ੀਟ ਹੈ, ਫੇਵਰੇਟ, ਜਿਹੜੀ ਮੈਂ ਰਜਾਈ ਦੇ ਗਿਲਾਫ ਤੋਂ ਬਣਾਈ ਸੀ। ਅਤੇ ਖੁਸ਼ੀ ਹੁੰਦੀ ਹੈ ਨਾ ਕਿ ਆਪਣਾ ਗਿਲਾਫ ਕੰਮ ਆ ਗਿਆ। ਇਹਦਾ ਸਟੱਫ ਬਹੁਤ ਸੋਹਣਾ, ਵਿਛੀ ਵੀ ਬਹੁਤ ਸੋਹਣੀ ਲੱਗਦੀ ਹੈ। ਰੂਮ ਦੀ ਨਾ ਲੁੱਕ ਚੇਂਜ ਹੋ ਜਾਂਦੀ ਜੇ ਆਪਾਂ ਬੈੱਡਸ਼ੀਟ ਚੇਂਜ ਕਰ ਦਿੰਦੇ ਹਾਂ, ਸਫਾਈ ਕਰ ਦਿੰਦੇ ਹਾਂ, ਚੀਜ਼ਾਂ ਸੈੱਟ ਕਰਤੀਆਂ ਹੈ ਨਾ, ਥਾਂ ਸਿਰ ਟਿਕਾਣੇ ਸਿਰ ਧਰਤਾ ਸਾਰਾ ਸਮਾਨ, ਰੂਮ ਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ। ਚੇਅਰਸ ਮੈਂ ਡਸਟਿੰਗ ਕਰਤੀ, ਕੁਸ਼ਨਸ ਵੀ ਚੇਂਜ ਕਰਤੇ, ਤਾਂ ਕਿ ਆਪ ਨੂੰ ਚੇਂਜ ਲੱਗੇ, ਆਪ ਨੂੰ ਅੱਛਾ ਲੱਗੇ। ਇਸ ਕਰਕੇ ਨਾ ਕਦੇ ਕਦੇ ਬੈੱਡਸ਼ੀਟ ਗੰਦੀ ਹੋਵੇ ਚਾਹੇ ਨਾ ਹੋਵੇ, ਚੇਂਜ ਕਰ ਦੇਣੀ ਚਾਹੀਦੀ ਹੈ ਜੇ ਤੁਹਾਨੂੰ ਅੱਛਾ ਲੱਗਦਾ ਚੇਂਜ ਕਰਕੇ ਬੈੱਡਸ਼ੀਟ। ਮੈਨੂੰ ਤਾਂ ਬਹੁਤ ਅੱਛਾ ਲੱਗਦਾ।
ਟਾਈਮ ਹੋ ਰਿਹਾ 4:15 ਦਾ। ਮੈਂ ਇੱਧਰ ਰੱਖੀ ਆ ਆਪਣੀ ਤੇ ਦਵਿੰਦਰ ਦੀ ਚਾਹ, ਦਵਿੰਦਰ ਵੀ ਘਰੇ ਨੇ। ਤੇ ਇਸ ਤੋਂ ਪਹਿਲਾਂ ਮੈਂ ਹੁਣੇ ਹੁਣੇ ਬਾਹਰ ਕੱਪੜੇ ਸੁੱਕਣੇ ਪਾ ਕੇ ਆਈ ਹਾਂ, ਕੱਪੜੇ ਧੋ ਕੇ ਆਈ, ਕਿਉਂਕਿ ਸਵੇਰੇ ਬਹੁਤ ਕੰਮ ਹੋ ਜਾਂਦਾ। ਵਿੱਚ ਚਾਹ ਦਾ ਹੀ ਕੰਮ ਸਵੇਰੇ ਇੰਨਾ ਹੋ ਜਾਂਦਾ, ਵਿੱਚ ਦੁੱਧ ਗਰਮ ਕਰਨਾ, ਸਬਜ਼ੀ ਬਣਾਉਣੀ, ਮੈਂ ਆਪਣਾ ਬ੍ਰੇਕਫਾਸਟ ਕਰਨਾ। ਇੱਕ ਚਾਹ ਦੀ ਟਾਈਮਿੰਗ ਸਭ ਦੀ ਅਲੱਗ ਅਲੱਗ, ਨਿੰਮੀ ਬਾਈ ਵਾਸਤੇ ਅਲੱਗ, ਦਵਿੰਦਰ ਚਾਹ ਅਲੱਗ, ਮੇਰੀ ਅਲੱਗ, ਹੈਲਪਰ ਦੀ ਅਲੱਗ, ਫਿਰ ਖੇਤ ਬੋਰ ਕਰਦੇ ਨੇ ਉਹਨਾਂ ਦੀ ਚਾਹ, ਵਿੱਚ ਦਾਲ ਸਬਜ਼ੀ ਹੈ ਨਾ, ਬਹੁਤ ਕੰਮ ਹੋ ਜਾਂਦਾ ਸਵੇਰੇ। ਮੈਂ ਸੋਚਿਆ ਚੱਲ ਹੁਣੇ ਕੱਪੜੇ ਧੋ ਲੈਣੇ, ਸਵੇਰ ਦਾ ਕੰਮ ਮੇਰਾ ਹਲਕਾ ਹੋ ਜੂ, ਅੰਦਰ ਅੰਦਰ ਦਾ ਰਹਿ ਜੂ, ਬਾਹਰ ਦਾ ਖਤਮ ਹੋ ਜੂ ਨਾ। ਤੇ ਇਹ ਤੋਂ ਪਹਿਲਾਂ ਕੜਾਹੀ ਭੇਜੀ ਬਣਾ ਕੇ ਖੇਤ ਮਿੱਠੇ ਚੌਲਾਂ ਵਾਲੀ, ਉਹ ਭੇਜੀ। ਤੇ ਸ਼ਾਮ ਨੂੰ ਮੈਂ ਸਬਜ਼ੀ ਕੋਈ ਬਣਾਉਣੀ ਨਹੀਂ, ਫਿਰ ਇਸ ਕਰਕੇ ਮੈਂ ਸੋਚਿਆ ਚਲੋ ਕੱਪੜੇ ਧੋ ਲਾਂਗੀ ਵੀ ਹੁਣ ਸਬਜ਼ੀ ਨਹੀਂ ਬਣਾਉਣੀ। ਸਬਜ਼ੀ ਮੈਂ ਬਣਾਈ ਸੀ ਸਵੇਰੇ ਆਲੂ ਪਕੌੜੀਆਂ, ਉਹ ਮੇਰੇ ਕੋਲ ਪਈ ਹੈ, ਤੇ ਸਬਜ਼ੀ ਮੇਰੇ ਕੋਲ ਪਈ ਹੈ, ਡੋਂਗਾ ਭਰਿਆ ਪਿਆ, ਇਸ ਕਰਕੇ ਸ਼ਾਮ ਨੂੰ ਮੈਂ ਸਬਜ਼ੀ ਨਹੀਂ ਬਣਾਉਂਗੀ। ਤਾਂ ਵੀ ਮੈਂ ਕੱਪੜੇ ਧੋ ਲਏ, ਮੈਂ ਕਿਹਾ ਚਲੋ ਕੋਈ ਕੰਮ ਤਾਂ ਕਰੀਏ, ਉਹੀ ਫਿਰ ਸਵੇਰ ਨੂੰ ਥੋੜ੍ਹਾ ਆਸਾਨ ਹੋ ਜੂ ਕੰਮ। ਤੇ ਹੁਣ ਪੀਂਦੇ ਹਾਂ ਚਾਹ, ਚਾਹ ਪੀ ਕੇ ਫਿਰ ਦੇਖਦੇ ਹਾਂ ਹੋਰ ਕੀ ਕੰਮ ਹੋਊਗਾ।
5 ਕੁ ਵਜੇ ਦੇ ਕਰੀਬ ਟਾਈਮ ਸੀ ਅਤੇ ਮੈਂ ਨਾ ਬਾਹਰ ਪਿਆਜ਼ ਲੈ ਕੇ ਬੈਠੀ ਸੀ। ਪਿਆਜ਼ ਐਕਚੁਅਲੀ ਐਤਕੀ ਅਸੀਂ ਲਗਾਏ ਨਹੀਂ, ਥੋੜ੍ਹੇ ਜਿਹੇ ਲਗਾਏ ਸੀ ਬਾੜੀ ਵਿੱਚ, ਪਰ ਸਰਦੀਆਂ ਵਿੱਚ ਨਾ ਮਿੱਟੀ ਪਾਤੀ, ਉਹ ਦੱਬ ਗਏ ਨੀਚੇ। ਨਹੀਂ ਤਾਂ ਅਸੀਂ ਹਰ ਸਾਲ ਹੀ ਪਿਆਜ਼ ਲਗਾਉਂਦੇ ਹੁੰਦੇ, ਲਾਸਟ ਈਅਰ ਵੀ ਕਾਫੀ ਜ਼ਿਆਦਾ ਪਿਆਜ਼ ਹੋਏ ਸੀਗੇ। ਅਤੇ ਪਰ ਐਤਕੀ ਕਿਸੇ ਨੇ ਥੋੜ੍ਹੇ ਜਿਹੇ ਦੇ ਤੇ ਪਿਆਜ਼, ਅਤੇ ਫਿਰ ਉਹ ਪਏ ਸੀ, ਕਈ ਦਿਨਾਂ ਦੇ ਪਏ ਸੀ, ਇੱਦਾਂ ਹੀ ਪਏ ਸੀ ਬੱਠਲ ਵਿੱਚ ਪਏ। ਅਤੇ ਦਵਿੰਦਰ ਰੋਜ਼ ਕਹਿੰਦੇ ਸੀ ਉੱਥੇ ਪਿਆਜ਼ ਪਏ ਨੇ, ਪਿਆਜ਼ ਪਏ ਨੇ। ਮੈਂ ਕਿਹਾ ਮੇਰਾ ਟਾਈਮ ਲੱਗੂ ਜਦ ਮੈਂ ਫੇਰ ਉਹਨਾਂ ਨੂੰ ਸਮਾਰੂੰਗੀ। ਅਤੇ ਅੱਜ ਮੈਂ ਕਿਹਾ ਹੁਣ ਇੱਥੇ ਬਾਹਰ ਲੈ ਕੇ ਬਹਿ ਗਈ, ਕਿਉਂਕਿ ਕੂੜਾ ਵਾੜਾ ਖਿਣੂ ਅੰਦਰ ਤਾਂ ਮੈਂ ਨਹੀਂ ਲੈ ਕੇ ਜਾਂਦੀ, ਅਤੇ ਇਸ ਕਰਕੇ ਬਾਹਰ ਹੀ ਬਹਿ ਗਈ ਅਤੇ ਇਹਨਾਂ ਨੂੰ ਉਹ ਕਰ ਰਹੀ ਹਾਂ, ਸਾਫ਼ ਕਰ ਰਹੀ ਹਾਂ ਤਾਂ ਕਿ ਜਿਹੜਾ ਕੂੜਾ ਜਿਹਾ ਸੁੱਟ ਹੋ ਜਾਏ ਪਰੇ। ਅਤੇ ਪਿਆਜ਼ ਮੈਂ ਕੱਢ ਕੇ ਰੱਖ ਲਾਂ। ਉਹ ਤਾਂ ਥੋੜ੍ਹੇ ਜਿਹੇ ਪਿਆਜ਼ ਸਾਰੇ ਹੋਣੇ, 2-3 ਕੁ ਕਿੱਲੋ ਹੋਣੇ, ਪਰ ਇਹ ਕੂੜਾ ਵਾੜਾ ਜਿਹਾ ਕਰਕੇ ਨਾ ਕਾਫੀ ਉਹ ਲੱਗ ਰਿਹਾ ਸੀਗਾ ਵੀ ਇਹਨੂੰ ਅੱਛੀ ਤਰ੍ਹਾਂ ਇਹਦੇ ਵਿੱਚੋਂ ਪਿਆਜ਼ ਛਾਂਟ ਲਈਏ ਅਤੇ ਇਹਦੇ ਜਿਹੜੇ ਫੂਸੜੇ ਜਿਹੇ ਨੇ ਉਹ ਕੱਟ ਕੇ ਆਪਾਂ ਕੂੜੇ 'ਚ ਸੁੱਟ ਦਈਏ। ਨਾਲੇ ਸਾਡੇ ਪਿਆਜ਼ ਵੀ ਹੁਣ ਖਤਮ ਸੀ, ਚਲੋ ਪਿਆਜ਼ ਕੰਮ ਆ ਜਾਣਗੇ। ਤੋ ਇਹ ਕਰ ਰਹੀ ਸੀ ਮੈਂ। ਪਹਿਲਾਂ ਮੈਨੂੰ ਆਏਂ ਸੀ ਹੈਲਪਰ ਨੂੰ ਕਹੂੰਗੀ, ਪਰ ਮੈਂ ਕਿਹਾ ਨਹੀਂ, ਚਲੋ ਮੈਂ ਹੀ ਕਰ ਲਾਂਗੀ ਇਹ ਕੰਮ।
ਟਾਈਮ ਹੋ ਗਿਆ 5:30 ਦਾ, 5:30 ਹੋਣ ਵਾਲੇ ਆ। ਪਿਆਜ਼ ਮੈਂ ਛਿੱਲ ਕੇ ਵੀ ਲੈ ਕੇ ਆਈ ਹਾਂ ਤੇ ਜਿਹੜੇ ਸਮਾਰਨ ਵਾਲੇ ਸੀ ਉਹ ਸਮਾਰ ਕੇ ਵੀ ਰੱਖਤੇ। ਤੇ ਲਸਣ ਲੈ ਕੇ ਆਈ ਹਾਂ ਸਮਾਰ ਕੇ ਨਾ, ਭੰਨ ਕੇ ਗੱਠਿਆਂ ਲਸਣ ਦੀਆਂ, ਸਾਰੇ ਵਿੱਚ ਕੂੜਾ ਵਾੜਾ ਬਾਹਰ ਕੱਢਤਾ ਤੇ ਇੱਦਾਂ ਸਾਫ਼ ਕਰਕੇ ਲਸਣ ਰੱਖ ਲਈ। ਜਦੋਂ ਸਬਜ਼ੀ 'ਚ ਲੋੜ ਹੋਊ ਨਾਲ ਦੀ ਨਾਲ ਛਿੱਲ ਲਓ, ਮੇਰੇ ਕੋਲ ਇੰਨਾ ਟਾਈਮ ਹੁੰਦਾ ਮੈਂ ਛਿੱਲ ਕੇ ਰੱਖ ਲਾਂ। ਤੇ ਕੰਮ ਮੇਰੇ ਕੋਲ ਬਹੁਤ ਹੁੰਦੇ ਨੇ, ਐਡਵਾਂਸ ਛਿੱਲਣ ਦਾ ਟਾਈਮ ਨਹੀਂ, ਮੈਂ ਨਾਲ ਦੀ ਨਾਲ ਖੜੀ ਖੜੀ ਉਹਦੀ ਪੰਜ ਚਾਰ ਗੱਠੀਆਂ 'ਚ, ਪੰਜ ਚਾਰ ਕਲੀਆਂ ਛਿੱਲ ਲੈਂਦੀ ਹੁੰਦੀ ਹਾਂ। ਤੇ ਹੁਣ ਬਹੁਤ ਭੈਣਾਂ ਦੇ ਸਵਾਲ ਆਉਂਦੇ ਨੇ ਕਿ ਪਿਆਜ਼ ਨੂੰ ਤੁਸੀਂ ਕਿਵੇਂ ਸਟੋਰ ਕਰਦੇ ਹੋ, ਹਨਾ? ਛਿੱਲ ਤਾਂ ਲੈਂਦੇ ਆਪਾਂ, ਪਰ ਇਹਨੂੰ ਰੱਖੀਏ ਕਿਵੇਂ? ਇਹੋ ਜਿਹੇ ਪੈਕਟਸ ਦੇਖੋ ਆਪਣੇ ਕੋਲ ਹੁੰਦੇ ਨੇ, ਕਿਸੇ ਨਾ ਕਿਸੇ ਸਮਾਨ 'ਚ ਆਉਂਦੇ ਨੇ, ਕੋਈ ਨਮਕੀਨ ਵਾਲਾ, ਕੋਈ ਕੱਪੜਿਆਂ ਵਾਲਾ, ਜਾਂ ਵੈਸੇ ਤੁਸੀਂ ਕੁਛ ਲੈ ਕੇ ਰੱਖ ਲਓ ਵੱਡੇ ਸਾਈਜ਼ 'ਚ ਜਾਂ ਛੋਟੇ ਸਾਈਜ਼ 'ਚ, ਤੁਸੀਂ ਕੋਈ ਡੱਬਾ ਲਾ ਲਓ, ਡੱਬੇ 'ਚ ਵੀ ਪਾ ਕੇ ਰੱਖ ਸਕਦੇ ਹੋ।
4-5 ਦਿਨ ਪਿਆਜ਼ ਨੂੰ ਕੁਛ ਨਹੀਂ ਹੁੰਦਾ, ਫਰਿੱਜ ਵਿੱਚ ਛਿੱਲੇ ਹੋਇਆਂ ਨੂੰ ਨਹੀਂ ਖਰਾਬ ਹੁੰਦੇ। 4-5 ਦਿਨ ਤਾਂ ਕੁਛ ਨਹੀਂ ਹੁੰਦਾ। ਬਾਕੀ ਪਿਆਜ਼ ਨੂੰ ਧੋ ਕੇ ਅੱਛੀ ਤਰ੍ਹਾਂ ਟੋਕਰੀ 'ਚ ਰੱਖ ਦਿਓ, ਪਹਿਲਾਂ ਪਾਣੀ ਨੂਚੜ ਜਾਣ ਦਿਓ, ਫਿਰ ਤੁਸੀਂ ਸਟੋਰ ਕਰੋ। ਇੱਕਦਮ ਗਿੱਲੇ ਗਿੱਲੇ ਨੂੰ ਵੀ ਨਾ ਕਰੋ ਵੀ ਪਾਣੀ ਉਹਨਾਂ ਦੇ ਨਾਲ ਦੀ ਨਾਲ ਧੋ ਕੇ ਪੈਕੇਟ 'ਚ ਨਾ ਪਾਓ, ਪਾਣੀ ਨਿਚੋੜ ਦਿਓ ਪਹਿਲਾਂ ਟੋਕਰੀ 'ਚ ਰੱਖ ਕੇ, ਫਿਰ ਤੁਸੀਂ ਪੈਕੇਟ 'ਚ ਪਾ ਕੇ ਰੱਖੋ। ਜਾਂ ਤੁਸੀਂ ਕੋਈ ਡੱਬਾ ਲੈ ਲਓ, ਹੈ ਨਾ, ਢੱਕਣ ਵਾਲੇ ਡੱਬੇ 'ਚ ਰੱਖ ਲਓ। ਪੈਕੇਟ ਦਾ ਐਂ ਹੁੰਦਾ ਥੋੜ੍ਹਾ ਬਾਸਕਟ 'ਚ ਥੱਲੇ ਨਾ ਸਬਜ਼ੀਆਂ 'ਚ ਈਜ਼ੀਲੀ ਆ ਜਾਂਦਾ। ਡੱਬੇ ਦੀ ਇੱਕ ਸਪੈਸ਼ਲ ਜਗ੍ਹਾ ਜਿਹੀ ਬਣਾਉਣੀ ਪੈਂਦੀ ਹੈ, ਤਾਂ ਕਰਕੇ ਮੈਂ ਪੈਕੇਟ ਲਾਇਆ ਹੋਇਆ। ਤੇ ਇਹਨੂੰ ਆਪਾਂ ਕਰ ਦਿੰਦੇ ਹਾਂ ਬੰਦ। ਇਹ 'ਚ ਕੀ ਹੁੰਦਾ, ਆਪਣਾ ਕੰਮ ਈਜ਼ੀ ਹੋ ਜਾਂਦਾ। ਪਿਆਜ਼ ਛਿੱਲੇ ਪਏ ਹੋਣ ਸਬਜ਼ੀ ਦੀ ਫਿਰ ਆਪਾਂ ਨੂੰ ਅੱਧੀ ਟੈਨਸ਼ਨ ਹੀ ਰਹਿ ਜਾਂਦੀ ਹੈ। ਪਿਆਜ਼ ਸਬਜ਼ੀ ਤਾਂ ਚਲੋ ਕੱਟਣੀ ਛਿੱਲਣੀ ਪੈਂਦੀ ਆ, ਪਿਆਜ਼ ਦੀ ਟੈਨਸ਼ਨ ਤਾਂ ਨਹੀਂ ਹੋਊਗੀ ਛਿੱਲਣੇ ਪੈਣਗੇ ਕੱਟਣੇ ਪੈਣਗੇ। ਅੱਜ ਮੈਂ ਸਬਜ਼ੀ ਨਹੀਂ ਬਣਾਉਣੀ ਸੀ, ਅੱਜ ਮੇਰੇ ਆਹ ਕੰਮ ਹੋ ਗਏ, ਹੈ ਨਾ। ਇਹਨੂੰ ਰੱਖ ਦਿੰਦੇ ਫਰਿੱਜ ਉੱਪਰ। ਮੈਂ ਕੁਛ ਥੋੜ੍ਹੇ ਜਿਹੇ ਪਿਆਜ਼ ਰੱਖੇ ਹੋਏ ਨੇ, ਜੇ ਸੈਲਡ ਖਾਣਾ ਹੋਵੇ ਫਿਰ ਮੈਂ ਫਰੈਸ਼ ਪਿਆਜ਼ ਕੱਟ ਦਿੰਦੀ ਹਾਂ ਦਵਿੰਦਰ ਨੂੰ, ਹੁਣ ਤਾਂ ਉਹ ਵੀ ਚੱਲ ਜਾਂਦਾ। ਆਹ ਤਾਜ਼ੇ ਪਿਆਜ਼ ਆ ਗਏ ਜਿਹੜੇ ਇਹ ਖੇਤ ਵਾਲੇ ਨੇ, ਇਹ ਹੁਣ ਖਾਧੇ ਜਾਣਗੇ, ਪਹਿਲਾਂ ਵਾਲੇ ਖਾਧੇ ਨਹੀਂ ਜਾਂਦੇ ਸੀਗੇ। ਅਤੇ ਆਹ ਲਸਣ ਮੈਂ ਰੱਖਦੀ, ਇਹਦੇ ਵਿੱਚ ਹੀ ਰੱਖ ਦਿੰਦੀ ਹੁੰਦੀ ਟੋਕਰੀ ਮੈਂ ਲਸਣ ਵਾਲੀ ਵਾਲੀ। ਆਹ ਮੈਂ ਰੱਖ ਦਿੰਦੀ ਹਾਂ ਫਰਿੱਜ ਵਿੱਚ। ਅਤੇ ਮੈਂ ਹੁਣ ਲੈ ਕੇ ਆਉਣੇ ਕੱਪੜੇ ਉਤਾਰ ਕੇ, ਕੱਪੜੇ ਸੁੱਕੇ ਪਏ ਨੇ, ਕੜਕ ਹੋਏ ਪਏ ਨੇ, ਜਮਾਂ ਇੰਨਾ ਸੇਕ ਮਾਰਦਾ ਬਾਹਰ। ਕੱਪੜੇ ਉਤਾਰ ਕੇ ਸੰਭਾਲਦੀ, ਉਹ ਤੋਂ ਬਾਅਦ ਮੇਰਾ ਹੋ ਜੂ ਵਾਕ ਦਾ ਟਾਈਮ, ਪਲਾਂਟਸ ਨੂੰ ਪਾਣੀ ਦੇਣ ਦਾ ਟਾਈਮ, ਫਿਰ ਮੈਂ ਬਾਹਰ ਜਾਂਦੀ ਹਾਂ। ਅਤੇ ਇੱਧਰ ਹੁਣ ਕੱਪੜੇ ਸੁੱਕ ਗਏ ਸੀ, ਮੈਂ ਕਿਹਾ ਕੱਪੜੇ ਵੀ ਉਤਾਰ ਲਵਾਂਗੇ, ਫਿਰ ਮੇਰੇ ਵਾਕ ਦਾ ਟਾਈਮ ਹੋ ਜਾਣਾ। ਕੱਪੜੇ ਸੁੱਕੇ ਪਏ ਸੀਗੇ, ਇੱਕ ਦੋ ਗਿੱਲੇ ਸੀ ਬਸ, ਵੀ ਕੱਪੜੇ ਸੁੱਕ ਗਏ, ਉਤਾਰ ਕੇ ਤੈਅ ਕਰਨ ਵਾਲੇ ਤੈਅ ਕਰ ਦਈਏ, ਪ੍ਰੈਸ ਵਾਲੇ ਪ੍ਰੈਸ ਵਾਲੀ ਥਾਂ 'ਤੇ ਰੱਖ ਦਈਏ। ਅਤੇ ਫਿਰ ਸਵੇਰ ਦਾ ਨਾ ਕੰਮ ਮੇਰਾ ਸੌਖਾ ਹੋ ਜਾਂਦਾ। ਸਵੇਰੇ ਬਹੁਤ ਬਹੁਤ ਕੰਮ ਹੋ ਜਾਂਦਾ। ਇੱਕ ਬੋਰ ਲਾਈ ਜਾਂਦੇ ਨੇ ਮੇਰੇ ਨਾ ਹੁਣੀ ਹੁਣ ਤਾਰ ਤੋਂ ਕਰੰਟ ਵੱਜਿਆ। ਕਈ ਵਾਰ ਹੁੰਦਾ ਨਾ ਆਪਾਂ ਕਿਸੇ ਚੀਜ਼ 'ਤੇ ਹੱਥ ਪਾਉਂਦੇ ਕਰੰਟ ਵੱਜਦਾ, ਮੇਰੇ ਵੀ ਹੁਣੀ ਹੁਣੀ ਸਿਰ 'ਤੇ ਨਾ ਕਰੰਟ ਵੱਜਿਆ, ਤਾਰ ਨਾਲ ਲੱਗ ਗਿਆ ਮੇਰਾ ਸਿਰ। ਅਤੇ ਪਤਾ ਨਹੀਂ ਕਿਉਂ ਮੇਰੇ ਸਿਰ 'ਚ ਐਂ ਲੱਗਿਆ ਜਿਵੇਂ ਕਰੰਟ ਜਿਹਾ। ਕਈ ਵਾਰ ਹੱਥ 'ਤੇ ਵੀ ਲੱਗਦਾ, ਆਪਾਂ ਕੋਈ ਗੈਸ ਲਾਈਟਰ ਲਗਾਈਏ, ਕਾਰ ਦੀ ਵਿੰਡੋ ਖੋਲ੍ਹਦੇ ਹਾਂ, ਕੋਈ ਡੋਰ ਦੇ ਹੈਂਡਲ ਨੂੰ ਹੱਥ ਪਾਉਂਦੇ, ਮੇਰੇ ਤਾਂ ਕਈ ਵਾਰ ਕਰੰਟ ਜਿਹਾ ਲੱਗਦਾ ਹੁੰਦਾ, ਦਵਿੰਦਰ ਦੇ ਵੀ ਬਹੁਤ ਲੱਗਦਾ। ਅਤੇ ਇਹ ਹੈਗਾ ਸ਼ਾਮ ਦਾ ਟਾਈਮ, ਡਿਨਰ ਤੋਂ ਪਹਿਲਾਂ ਦਾ ਟਾਈਮ ਹੈ, 7, 7:15 ਦਾ ਟਾਈਮ ਹੈ। ਦੁੱਧ ਅੱਜ ਅਸੀਂ ਨਾ ਐਕਸਟਰਾ ਮੰਗਵਾਇਆ ਸੀ ਕਿਉਂਕਿ ਖੇਤ ਬੋਰ ਲਾਉਂਦੇ ਨੇ, ਦੁੱਧ ਫਿਰ ਕਾਫੀ ਲੱਗ ਜਾਂਦਾ। ਦੁੱਧ ਉੱਥੇ ਵੀ ਲੈ ਕੇ ਆਉਂਦੇ, ਚਾਹ ਬਣ ਜਾਂਦੀ, ਫਿਰ ਘਰੋਂ ਵੀ ਦੋ ਵਾਰ ਚਾਹ ਜਾਂਦੀ ਹੈ। ਅਤੇ ਜਿਸ ਦਿਨ ਸਾਨੂੰ ਲੋੜ ਹੁੰਦੀ ਹੈ ਵੀ ਅੱਜ ਜ਼ਿਆਦਾ ਦੁੱਧ ਚਾਹੀਦਾ, ਫਿਰ ਅਸੀਂ ਮੰਗਵਾ ਲੈਂਦੇ, ਪਿੰਡ ਵਿੱਚ ਮਿਲ ਜਾਂਦਾ। ਪਹਿਲਾਂ ਉਹਨਾਂ ਨੂੰ ਫੋਨ ਕਰ ਦਈਦਾ ਦੁੱਧ ਐਕਸਟਰਾ, ਫਿਰ ਉਹ ਰੱਖ ਦਿੰਦੇ ਨੇ। ਅਤੇ ਮੈਂ ਦੁੱਧ ਹੁਣ ਉਬਾਲ ਕੇ ਰੱਖੂੰਗੀ, ਬੋਇਲ ਕਰਦੇ ਇਹਨੂੰ।
ਇੱਧਰ ਮੈਂ ਕੱਟ ਲਿਆ ਸੈਲਡ ਤੇ ਹੁਣ ਕਰਦੇ ਹਾਂ ਡਿਨਰ ਦੀ ਤਿਆਰੀ। ਸੈਲਡ ਮੈਂ ਅਲੱਗ ਅਲੱਗ ਕੱਟਿਆ, ਦਵਿੰਦਰ ਦਾ ਅਲੱਗ, ਮੇਰਾ ਅਲੱਗ, ਫਿਰ ਇਹ ਮੇਰਾ ਹਿੱਸਾ ਵੀ ਖਾ ਜਾਂਦੇ ਨੇ, ਤਾਂ ਕਰਕੇ ਮੈਂ ਅਲੱਗ ਕੱਟਦੀ ਹੁੰਦੀ ਹਾਂ। ਹੁਣ ਕਰਦੇ ਡਿਨਰ ਦੀ ਤਿਆਰੀ। ਹਾਂਜੀ,
ਗਰਾਊਂਡ ਚ ਨਾ ਜਾਈਂ ਫਿਰ।
ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ।
ਗਰਮੀ ਵਾਲੇ ਕਰਕੇ।
ਚੈਨਲ ਤੇ ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ, ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ।
ਬਸ ਮੈਂ ਹੁਣ ਖੇਤੋਂ ਆਇਆ, ਮੈਂ ਨਹਾ ਲਾਂ।
ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਹਾਂ, ਤੂੰ ਰੋਟੀ ਖਾ ਲੈ, ਗਰਾਊਂਡ 'ਚ ਨਾ ਜਾਈਂ ਫਿਰ।